ਰਾਂਝੇ ਦਾ ਮਿੰਨਤਾਂ ਕਰਨਾ। ਚਾਚਾ ਲੁੱਡਣਾ ਕਰੀਂ ਸ਼ਬੀਲ ਕੋਈ, ਵਕਤ ਸੌਂ ਗਿਆ ਕਰ ਬੇਦਾਰ ਜਾਈਏ। ਬੇੜੀ ਏ ਅਸਮਾਨ ਦੀ ਪੀਂਘ ਵਰਗੀ, ਹਿੱਕ ਏਸ ਵਿੱਚ ਰਾਤ ਗੁਜ਼ਾਰ ਜਾਈਏ। ਪੈਂਡੇ ਰਾਹ ਦੇ ਸਭ ਥਕੇਵਿਆਂ ਨੂੰ, ਝੂਟੇ ਨੀਂਦ ਦੇ ਨਾਲ ਉਤਾਰ ਜਾਈਏ। ਤੇਰਾ ਮੁੱਲ ਨਾ ਲੱਗਦਾ ਇੱਕ ਪੈਸਾ, ਕਿਸਮਤ ਆਪਣੀ ਅਸੀਂ ਸਵਾਰ ਜਾਈਏ। ਬਾਜੀ ਇਸ਼ਕ ਦੀ ਜਾਨ ਦਾ ਦਾਅ ਲਾਇਆ, ਖਬਰੇ ਜਿੱਤ ਜਾਈਏ ਖਬਰੇ ਹਾਰ ਜਾਈਏ। ਚੇਟਕ ਲਾ ਗਿਆ heer ਦਾ ਜ਼ਿਕਰ ਸਾਨੂੰ, ਚੌਲਾਂ ਮਿੱਠਿਆਂ ਨੂੰ ਹੱਥ ਮਾਰ ਜਾਈਏ। ਇੱਕ ਰਾਤ ਦੀ ਵੇਲੀ ਆ ਗੱਲ ਸਾਰੀ, ਸੁਬ੍ਹਾ ਉੱਠ ਕੇ ਝੰਗ ਤੋਂ ਪਾਰ ਜਾਈਏ। ਧੱਕੇ ਖਾ ਕੇ ਘਰਾਂ ਤੋਂ ਉਜੜੇ ਈ, ਖਾ ਹੋਰ ਜ਼ਮਾਨੇ ਦੀ ਮਾਰ ਜਾਈਏ। ਲਹਿਰੀਂ ਝੂਲਦੇ ਏਸ ਪਲੰਘ ਉੱਤੇ, ਵਾਂਗ ਵਿਹਲਿਆਂ ਪੈਰ ਪਸਾਰ ਜਾਈਏ। ਲੱਗੇ ਫੰਦ ਚਨਾਹ ਦੇ ਪਾਣੀਆਂ ਤੇ, ਘੜੀਆਂ ਦੋ ਦੀ ਮਾਣ ਬਹਾਰ ਜਾਈਏ, ਘੜੀਆਂ ਦੋ ਦੀ ਮਾਣ ਬਹਾਰ ਜਾਈਏ।